ਦੇਖੋ, ਇੱਕ ਪਾਸੇ ਤਾਂ ਪੰਜਾਬ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਅਸੀਂ ਬਹੁਤ ਸਾਰੇ ਰੁਜ਼ਗਾਰ ਪੰਜਾਬ ਦੇ ਵਿੱਚ ਦੇਣੇ ਆ, ਤੇ ਇਹ ਗੱਲ ਵੀ ਕਹੀ ਜਾਂਦੀ ਹੈ ਕਿ ਬਾਹਰ ਦੇ ਲੋਕ ਆ ਕੇ ਪੰਜਾਬ ਦੇ ਵਿੱਚ ਕੰਮ ਕਰਿਆ ਕਰਨਗੇ। ਪਰ ਮੋਦੀ ਸਰਕਾਰ ਨੇ ਇੱਕ ਬੜੀ ਵਧੀਆ ਸਕੀਮ ਜਿਹੜੀ ਲਾਂਚ ਕੀਤੀ ਸੀ ਕਿ ਸੈਲਫ ਇੰਪਲੋਇਡ ਹੋਣ ਲੋਕ, ਕਿਉਂਕਿ ਸਾਡੀ ਸਰਕਾਰ ਜੋ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਹੈ, ਉਹ ਹਮੇਸ਼ਾ ਇਹ ਚਾਹੁੰਦੀ ਹੈ ਕਿ ਤੁਸੀਂ ਇੰਪਲੋਇਮੈਂਟ ਦੇਣ ਵਾਲੇ, ਜਨਰੇਟ ਕਰਨ ਵਾਲੇ ਬਣੋ। ਤਾਂ ਉਹਦੇ ਵਾਸਤੇ ਬੜੀ ਵਧੀਆ ਸੁਵਿਧਾ ਜਿਹੜੇ ਕਾਰੀਗਰ ਲੋਕ ਨੇ, ਹੁਨਰਮੰਦ ਨੇ, ਉਹਨਾਂ 'ਚ ਅਠਾਰਾਂ ਇਹੋ ਜਿਹੀਆਂ ਕੈਟਾਗਰੀਜ਼ ਨੇ ਜਿਨ੍ਹਾਂ ਨੂੰ ਬਹੁਤ ਸਾਰੀ ਰਾਸ਼ੀ ਵੀ ਦਿੱਤੀ ਜਾਣੀ ਸੀ, ਟ੍ਰੇਨਿੰਗ ਵੀ ਦਿੱਤੀ ਜਾਣੀ ਸੀ, ਪੰਦਰਾਂ ਦਿਨਾਂ ਦੀ ਟ੍ਰੇਨਿੰਗ ਦੇਣੀ ਸੀ, ਉਹਦੇ ਵਿੱਚ ਪੰਜ ਸੌ ਰੁਪਈਆ ਡੇਲੀ ਉਹਨਾਂ ਨੂੰ ਵੇਜਿਸ ਵੀ ਦਿੱਤੇ ਜਾਣੇ ਸੀ। ਬਾਕੀ ਜਿਹੜੀ ਟੂਲ ਕਿੱਟ ਹੈ, ਜਿਹੜੀ ਕੋਈ ਵੀ ਕੰਮਕਾਰ ਉਹ ਕਰਦੇ ਆ, ਚਾਹੇ ਮਿਸਤਰੀ ਨੇ, ਚਾਹੇ ਲੱਕੜ ਦਾ ਮਿਸਤਰੀ ਹੈ, ਉਹਦੇ ਵਾਸਤੇ ਜਿਹੜੀ ਟੂਲ ਕਿੱਟ ਹੈ ਪੰਦਰਾਂ ਹਜ਼ਾਰ ਰੁਪਈਆ ਉਹਦੇ ਵਾਸਤੇ ਦਿੱਤਾ ਜਾਣਾ ਸੀ ਮੋਟਾ ਮੋਟਾ। ਉਸ ਤੋਂ ਬਾਅਦ ਤਿੰਨ ਲੱਖ ਰੁਪਈਏ ਦਾ ਬਹੁਤ ਹੀ ਥੋੜ੍ਹੇ ਵਿਆਜ ਦੇ ਉੱਪਰ ਲੋਨ ਦਿੱਤਾ ਜਾਣਾ ਸੀ ਤਾਂ ਕਿ ਉਹ ਕੰਮਕਾਰ ਆਪਦਾ ਵਧੀਆ ਕਰ ਸਕਣ। ਇਹਦੇ ਵਿੱਚ ਬਹੁਤ ਸਾਰੀਆਂ ਕੈਟਾਗਰੀਜ਼ ਨੇ, ਇਹਦੇ ਵਿੱਚ ਸਿਲਾਈ ਕਰਨ ਵਾਲੇ ਨੇ, ਇਹਦੇ ਵਿੱਚ ਜਿੰਦਰੇ ਬਣਾਉਣ ਵਾਲੇ ਨੇ, ਇਹਦੇ ਵਿੱਚ ਮਿਸਤਰੀ ਨੇ, ਰਾਜ ਮਿਸਤਰੀ, ਇਹਦੇ ਵਿੱਚ ਕਾਰਪੈਂਟਰ ਨੇ, ਬਹੁਤ ਸਾਰੇ ਲੋਕ ਇਹਦੇ ਵਿੱਚ ਇਨਕਲੂਡਡ ਨੇ, ਧੋਬੀ ਵੀ ਇਨਕਲੂਡਡ ਨੇ, ਸੁਨਿਆਰ ਵੀ ਇਨਕਲੂਡਡ ਨੇ, ਲੁਹਾਰ ਵੀ ਇਨਕਲੂਡਡ ਨੇ, ਜਿਨ੍ਹਾਂ ਨੂੰ ਵੱਡੀ ਸੁਵਿਧਾ ਮਿਲਣੀ ਸੀ। ਪਰ ਐਡੀ ਨਲਾਇਕ ਸਰਕਾਰ ਮੈਂ ਨਹੀਂ ਦੇਖਣੀ। ਸੱਤ ਹਜ਼ਾਰ ਲੋਕ ਜਿਨ੍ਹਾਂ ਦੀ ਲਿਸਟ ਹੈ, ਇਹ ਸੰਗਰੂਰ ਦੇ ਲੋਕ ਨੇ, ਸੰਗਰੂਰ ਜ਼ਿਲ੍ਹੇ ਦੇ, ਜਿਨ੍ਹਾਂ ਨੂੰ ਇਹ ਸੁਵਿਧਾ ਮਿਲਣੀ ਸੀ, ਜਿਨ੍ਹਾਂ ਨੇ ਅਪਲਾਈ ਕੀਤਾ ਸੀ, ਪਰ ਇਹਨਾਂ ਨੂੰ ਪੈਂਡਿੰਗ ਦੇ ਵਿੱਚ ਦੇਖੋ, pending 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 pending, ਦੋ ਸਾਲ ਹੋ ਗਏ। ਦੋ ਹਜ਼ਾਰ ਤੇਈ ਦੇ ਵਿੱਚ ਸ਼ੁਰੂ ਹੋਇਆ ਸੀਗੀ ਇਹ ਯੋਜਨਾ, ਲੋਕਾਂ ਨੇ ਅਪਲਾਈ ਕੀਤਾ ਪਰ ਸਾਰਿਆਂ ਨੂੰ ਪੈਂਡਿੰਗ ਦੇ ਵਿੱਚ ਰੱਖ ਰੱਖਿਆ। ਕਿਸੇ ਨੂੰ ਬਲਾਕ ਲੈਵਲ ਤੇ ਪੈਂਡਿੰਗ ਰੱਖ ਰੱਖਿਆ, ਕਿਸੇ ਨੂੰ ਜ਼ਿਲ੍ਹੇ ਲੈਵਲ ਤੇ ਪੈਂਡਿੰਗ ਰੱਖ ਰੱਖਿਆ, ਕਿਸੇ ਨੂੰ ਸਟੇਟ ਲੈਵਲ ਤੇ ਪੈਂਡਿੰਗ ਰੱਖ ਰੱਖਿਆ। ਜੇ ਕਿਸੇ ਆਫੀਸਰ ਸਾਹਿਬਾਨ ਨਾਲ ਗੱਲ ਕਰੋ ਜਾਂ ਸਰਕਾਰ ਦੇ ਕਿਸੇ ਅਦਾਰੇ ਦੇ ਨਾਲ ਗੱਲ ਕਰੋ ਤਾਂ ਉਹ ਗੱਲ ਕਹਿੰਦੇ ਕਹਿ ਦਿੰਦੇ ਆ ਕਿ ਇਹ ਬੀਡੀਓ ਲੈਵਲ ਤੇ ਹਾਲੇ ਪੈਂਡਿੰਗ ਪਿਆ ਜੀ, ਤੇ ਇਹ ਜ਼ਿਲ੍ਹੇ ਲੈਵਲ ਤੇ ਪੈਂਡਿੰਗ ਪਿਆ, ਇਹ ਸਟੇਟ ਲੈਵਲ ਤੇ ਪੈਂਡਿੰਗ ਪਿਆ। ਕਿਉਂ ਲੋਕਾਂ ਦੀ ਤੁਸੀਂ ਜਿਹੜੇ ਲੋਕਾਂ ਨੂੰ ਫੰਡਿੰਗ ਮਿਲਣੀ ਹੈ, ਇਹਦੇ ਵਿੱਚ ਇੱਕ ਰੁਪਈਆ ਪੰਜਾਬ ਸਰਕਾਰ ਦਾ ਨਹੀਂ ਹੈ, ਸੈਂਟਰਲ ਸੈਕਟਰ ਸਕੀਮ ਹੈ ਇਹ, ਸਾਰੇ ਦੇ ਸਾਰੇ ਪੈਸੇ ਕੇਂਦਰ ਸਰਕਾਰ ਨੇ ਦੇਣੇ ਨੇ। ਤੁਹਾਡਾ ਕੀ ਢਿੱਡ ਦੁਖਦਾ? ਤੁਸੀਂ ਲੋਕਾਂ ਦੇ ਜੋ ਹੱਕ ਨੇ ਉਹਨਾਂ ਨੂੰ ਕਿਉਂ ਮਾਰ ਰਹੇ ਹੋ? ਤੁਸੀਂ ਤਾਂ ਕੋਈ ਪੈਸਾ ਵੀ ਨਹੀਂ ਦੇਣਾ। ਇਸ ਲਈ ਮੈਂ ਪੰਜਾਬ ਸਰਕਾਰ ਨੂੰ ਅੱਜ ਅਪੀਲ ਕੀਤੀ ਹੈ, ਡਿਪਟੀ ਕਮਿਸ਼ਨਰ ਸਾਹਿਬ ਬੈਠੇ ਨਹੀਂ ਸੀ ਤਾਂ ਉਹਨਾਂ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਜਿਹੜਾ ਇਹਨਾਂ ਦਾ ਹੱਕ ਹੈ, ਜਿਹੜਾ ਕੇਂਦਰ ਸਰਕਾਰ ਆਪਦੇ ਵੱਲੋਂ ਦੇ ਰਹੀ ਹੈ, ਘੱਟੋ ਘੱਟ ਉਹ ਤਾਂ ਨਾ ਮਾਰੋ ਯਾਰ, ਉਹ ਤਾਂ ਘੱਟੋ ਘੱਟ ਇਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ ਤਾਂ ਇਹ ਆਪਣੀ ਵੀ ਜਿਹੜਾ ਕਿੱਤਾ ਹੈ ਉਹ ਚਲਾ ਸਕਣ, ਕਿਉਂਕਿ ਕਾਰੀਗਰ ਲੋਕ ਨੇ ਤੇ ਹੋਰ ਵੀ ਲੋਕਾਂ ਨੂੰ ਇੰਪਲੋਇਮੈਂਟ ਮਿਲ ਸਕੇ।
ਕੁਝ ਸਮਾਂ ਦਿੱਤਾ ਗਿਆ ਵੀ ਕਿੰਨੇ ਟਾਈਮ ਦੇ ਵਿੱਚ ਤੁਹਾਨੂੰ ਇਹਦਾ ਨਤੀਜਾ?
ਨਹੀਂ, ਸਮਾਂ ਤਾਂ ਕੁਝ ਨਹੀਂ ਦਿੱਤਾ ਗਿਆ ਜੀ। ਉਹ ਕਹਿੰਦੇ ਵੀ ਹਾਂਜੀ ਅਸੀਂ ਦੇਖ ਲਾਂਗੇ, ਅਸੀਂ ਜੀ ਚੈੱਕ ਕਰ ਲਾਂਗੇ, ਕਿਉਂਕਿ ਸਰਕਾਰ ਦੇ ਨਾਲ ਸਿੱਧਾ ਤਾਲਮੇਲ ਹੈ। ਤੇ ਮੈਨੂੰ ਇਹ ਗੱਲ ਲੱਗਦੀ ਹੈ ਕਿ ਸਰਕਾਰ ਵੱਲੋਂ ਸਿੱਧੇ ਆਦੇਸ਼ ਨੇ ਕਿ ਜਿਹੜਾ ਸੈਂਟਰ ਦਾ ਕੋਈ ਸਕੀਮ ਆ ਰਹੀ ਹੈ ਉਹਨੂੰ ਤੁਸੀਂ ਨਹੀਂ ਉਹਨੂੰ ਇੰਪਲੀਮੈਂਟ ਕਰਨਾ, ਕਿਉਂਕਿ ਹੁਣ ਦੁਬਾਰਾ ਤੋਂ ਇੱਕ ਵਾਰ ਜਿਹੜੀ ਆਵਾਸ ਯੋਜਨਾ, ਪ੍ਰਧਾਨ ਮੰਤਰੀ ਆਵਾਸ ਯੋਜਨਾ, ਉਹ ਗ੍ਰਾਮੀਣ ਹਲਕਿਆਂ ਦੇ ਵਿੱਚ ਸ਼ੁਰੂ ਕੀਤੀ ਗਈ ਹੈ ਤੇ ਉਹਦੇ ਅਧੀਨ ਕੱਚੇ ਘਰ ਬਣਾ ਕੇ ਦਿੱਤੇ ਜਾਣੇ ਨੇ ਜਿਨ੍ਹਾਂ ਨੂੰ ਅਸਲ ਦੇ ਵਿੱਚ ਲੋੜ ਆ। ਅਸੀਂ ਰੋਜ਼ ਪਿੰਡਾਂ ਦੇ ਵਿੱਚ ਜਾਂਦੇ ਹਾਂ, ਕੱਚੇ ਘਰ ਢਹੇ ਪਏ ਆ ਲੋਕਾਂ ਦੇ, ਰਹਿਣ ਨੂੰ ਜਗ੍ਹਾ ਵੀ ਨਹੀਂ, ਉਹਨਾਂ ਨੂੰ ਨਹੀਂ ਦਿੱਤਾ ਜਾਂਦਾ ਕਿਉਂਕਿ ਉਹ ਕਿਸੇ ਹੋਰ ਪਾਰਟੀ ਨਾਲ ਜੁੜੇ ਹੋਏ ਆ। ਆਪਣੇ ਲੋਕਾਂ ਨੂੰ ਜਿਨ੍ਹਾਂ ਦੇ ਪੱਕੇ ਘਰ ਨੇ, ਉਹਨਾਂ ਨੂੰ ਮਕਾਨ ਬਣਾ ਕੇ ਦਿੱਤੇ ਜਾ ਰਹੇ ਆ। ਹੁਣ ਸਿੱਧੀ ਤੇ ਸਿੱਧੀ ਇੱਕ ਸਰਕਾਰ ਵੱਲੋਂ ਯੋਜਨਾ ਇਸ ਗੱਲ ਲਈ ਬਣਾਈ ਗਈ ਹੈ ਸੈਂਟਰ ਸਰਕਾਰ ਵੱਲੋਂ ਕਿ ਤੁਸੀਂ ਸੈਲਫ ਦੇ ਵਿੱਚ ਆਪਣੇ ਆਪ ਇੱਕ ਐਪ ਦੇ ਉੱਪਰ ਅਪਲਾਈ ਕਰੋ ਤਾਂ ਤੁਹਾਡੇ ਜਾ ਕੇ ਘਰ, ਇੱਥੋਂ ਤੱਕ ਗੱਲ ਚਲੀ ਗਈ। ਫਿਰ ਆਮ ਆਦਮੀ ਕਲੀਨਿਕਾਂ ਦੀ ਗੱਲ ਕਰ ਲਓ, ਉਹਨਾਂ ਦੇ ਨਾਮ ਬਦਲਨੇ ਪਏ ਸਰਕਾਰ ਨੂੰ। ਬਹੁਤ ਸਾਰੀਆਂ ਐਸੀਆਂ ਗੱਲਾਂ ਨੇ ਜਿਹੜੀ ਸੈਂਟਰ ਸਰਕਾਰ ਦੀ ਜਿਹੜੀ ਕੋਈ ਸਕੀਮ ਹੁੰਦੀ ਹੈ, ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਰਣਦੀਪ ਜੀ, ਜਿਹੜੇ ਤੁਸੀਂ ਆਮ ਤੌਰ ਤੇ ਦੇਖਦੇ ਹੋ ਕਿ ਵੀ ਮੰਗ ਪੱਤਰ ਦੇ ਦਿੱਤਾ ਜਾਂਦਾ, ਰੱਖ ਦਿੱਤਾ ਜਾਂਦਾ, ਜੇ ਇਹ ਨਾ ਹੋਇਆ ਫਿਰ ਕੀ ਕਰੋਗੇ?
ਇਹ ਸੱਤ ਹਜ਼ਾਰ ਨੂੰ ਇਕੱਠੇ ਕਰਾਂਗੇ ਜੀ। ਸਾਡੇ ਕੋਲ ਇਹਨਾਂ ਦੇ ਫੋਨ ਨੰਬਰ ਨੇ। ਅਸੀਂ ਜਿਹੜੇ ਲੇਬਰ ਚੌਂਕ ਨੇ ਉਹਨਾਂ ਦੇ ਵਿੱਚ ਵੀ ਜਾਵਾਂਗੇ, ਅਸੀਂ ਇਹਨਾਂ ਨਾਲ ਸੰਪਰਕ ਵੀ ਕਰਾਂਗੇ ਤਾਂ ਇਹਨਾਂ ਨੂੰ ਬੁਲਾਵਾਂਗੇ। ਇਹ ਇਹ ਨਾ ਸਮਝੇ ਸਰਕਾਰ ਕਿ ਅਸੀਂ ਚੁੱਪ ਕਰਕੇ ਬੈਠਾਂਗੇ। ਸਾਰੇ ਲੋਕ ਸਾਡੇ ਕੋਲ ਦੇਖੋ ਕਿੱਡੀ ਵੱਡੀ ਸਟਰੈਂਥ ਹੈ, ਸੱਤ ਹਜ਼ਾਰ ਲੋਕਾਂ ਨੂੰ ਅਸੀਂ ਸੁਵਿਧਾ ਦੇਣਾ ਚਾਹੁੰਦੀ ਹੈ ਕੇਂਦਰ ਸਰਕਾਰ, ਤਾਂ ਇਹਨਾਂ ਨੇ ਕਿਉਂ ਰੋਕੀ ਹੈ? ਅਸੀਂ ਇਹਨਾਂ ਲੋਕਾਂ ਨੂੰ ਵੀ ਇਕੱਠੇ ਕਰਾਂਗੇ। ਅਸੀਂ ਜਿਹੜੇ ਲੇਬਰ ਚੌਂਕ ਨੇ ਜਿੱਥੇ ਮਿਸਤਰੀ ਵੀਰ ਸਾਡੇ ਖੜਦੇ ਆ ਜਾਂ ਕੋਈ ਹੋਰ ਐਸੋਸੀਏਸ਼ਨਸ ਨੇ, ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਾਂਗੇ ਤੇ ਧਰਨਾ ਪ੍ਰਦਰਸ਼ਨ ਕਰਾਂਗੇ। ਫਿਰ ਇਹ ਕਹਿਣਗੇ ਵੀ ਜੀ ਤੁਸੀਂ ਧਰਨਾ ਪ੍ਰਦਰਸ਼ਨ ਕਰਦੇ ਹੋ, ਤੁਸੀਂ ਸੜਕਾਂ ਰੋਕਦੇ ਹੋ, ਹੋਰ ਕੀ ਕਰੀਏ ਅਸੀਂ? ਦੋ ਸਾਲ ਹੋ ਗਏ ਤੁਸੀਂ ਗਰੀਬਾਂ ਦਾ ਹੱਕ ਮਾਰ ਕੇ ਰੱਖਿਆ ਹੋਇਆ, ਉਹ ਗਰੀਬ ਕੀ ਕਰਨ ਜੀ? ਕਈ ਵਾਰ ਪੱਤਰਕਾਰ ਸਾਹਿਬਾਨ ਮਾਫ ਕਰਨਾ, ਤੁਸੀਂ ਤੁਸੀਂ ਵੀ ਕਹਿੰਦੇ ਜੀ ਵੀ ਤੁਸੀਂ ਸੜਕਾਂ ਕਿਉਂ ਜਾਮ ਕਰਦੇ ਹੋ, ਜਦ ਕੋਈ ਸੁਣੀ ਨਹੀਂ ਜਾਂਦੀ। ਹੁਣ ਇੰਨੇ ਲੋਕ ਅਸੀਂ ਅੱਜ ਆਏ ਆ ਬੇਨਤੀ ਕਰਨ ਵਾਸਤੇ, ਜੇ ਸੁਣੀ ਨਹੀਂ ਜਾਊਗੀ ਤਾਂ ਸੜਕਾਂ ਰੋਕਣੀਆਂ ਪੈਣਗੀਆਂ। ਤਾਂ ਸਾਰਿਆਂ ਨੂੰ ਇਕੱਠੇ ਕਰਾਂਗੇ, ਪਰ ਇਹਨਾਂ ਦਾ ਜਿਹੜਾ ਹੱਕ ਹੈ, ਜਿਹੜਾ ਕੇਂਦਰ ਸਰਕਾਰ ਨੇ ਆਪਦੇ ਵੱਲੋਂ ਦੇਣਾ ਸੀ, ਉਹਨੂੰ ਰੋਕਿਆ ਗਿਆ, ਉਹਨੂੰ ਜ਼ਰੂਰ ਦਬਾ ਕੇ ਹਟਾਂਗੇ।
ਰਣਦੀਪ ਜੀ, ਇਸ ਮੁੱਦੇ ਦੇ ਇਲਾਵਾ ਨਰਿੰਦਰ ਕੌਰ ਭਰਾਜ ਤੇ ਟਰੱਕ ਯੂਨੀਅਨ ਦਾ ਜਿਹੜਾ ਮੁੱਦਾ ਹੈ ਕਾਫੀ ਉੱਠਿਆ ਹੋਇਆ, ਉਹਦੇ ਬਾਰੇ ਤੁਸੀਂ ਬੀਜੇਪੀ ਨਹੀਂ ਬੋਲੀ?
ਨਹੀਂ, ਬੀਜੇਪੀ ਬਿਲਕੁਲ ਬੋਲ ਰਹੀ ਹੈ, ਸਾਡੇ ਨੁਮਾਇੰਦੇ ਬਹੁਤ ਸਾਰੇ ਬੋਲ ਰਹੇ ਆ ਬੀਜੇਪੀ ਵੱਲੋਂ। ਪਰ ਮੈਂ ਇੱਕ ਗੱਲ ਜ਼ਰੂਰ ਇਹਦੇ ਵਿੱਚ ਐਡ ਕਰਨਾ ਚਾਹੁੰਦਾ ਕਿ ਦੇਖੋ ਕਰਪਸ਼ਨ ਤਾਂ ਕਿਤੇ ਨਾ ਕਿਤੇ ਹੋਈ ਹੈ, ਪਰ ਦੋਨੇ ਪਾਸੋਂ ਮੈਂ ਸਮਝਦਾ ਵੀ ਕੋਈ ਤੀਹ ਲੱਖ ਦੇ ਰਿਹਾ, ਕੋਈ ਪਚਵੰਜਾ ਲੱਖ ਦੇ ਰਿਹਾ, ਤਾਂ ਇਹਦੇ ਵਿੱਚ ਟਰੱਕ ਯੂਨੀਅਨ ਭਵਾਨੀਗੜ੍ਹ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, ਕਿਉਂਕਿ ਐਸੀ ਟਰੱਕ ਯੂਨੀਅਨ ਹੈ ਭਵਾਨੀਗੜ੍ਹ ਦੀ ਜਿਹੜੀ ਬਹੁਤ ਵੱਡੀ ਟਰੱਕ ਯੂਨੀਅਨ ਹੈ, ਜਿੱਥੇ ਬਹੁਤ ਸਾਰੇ ਜਿਹੜੇ ਟਰੱਕ ਆਪਰੇਟਰ ਨੇ ਉਹਨਾਂ ਨੂੰ ਰੁਜ਼ਗਾਰ ਮਿਲ ਰਿਹਾ। ਉਹਨਾਂ ਦੇ ਰੁਜ਼ਗਾਰ ਦੇ ਉੱਪਰ ਨਹੀਂ ਕੋਈ ਗੱਲ ਹੋਣੀ ਚਾਹੀਦੀ। ਹਾਂ, ਜਿਨ੍ਹਾਂ ਨੇ ਕਰਪਸ਼ਨ ਕੀਤੀ ਹੈ ਉਹਨਾਂ ਨੂੰ ਵੱਡੀਆਂ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ। ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਕਿ ਅਸੀਂ ਵਿਜੇ ਸਿੰਗਲੇ ਨੂੰ ਜੀ ਜਿਹੜਾ ਸਿਹਤ ਮੰਤਰੀ ਹੋਇਆ ਕਰਦਾ ਸੀ, ਅਸੀਂ ਟੰਗਤਾ ਜੀ ਮੇਰੇ ਕੋਲ ਆ ਕੇ। ਹੁਣ ਤਾਂ ਸਾਰਾ ਕੁਝ ਯਾਰ ਸਾਹਮਣੇ ਪ੍ਰੂਫ ਆ ਰਹੇ ਨੇ। ਤੁਸੀਂ ਭਰਾਜ ਭਰਾਜ ਮੈਡਮ ਦੇ ਨਾਲ ਕੀ ਤੁਹਾਡਾ ਮਤਲਬ ਇਹ ਜੀ ਗੱਲਬਾਤ ਹੈ, ਜਾਂ ਕੀ ਕਿਉਂ ਨਹੀਂ ਤੁਸੀਂ ਉਹਨਾਂ ਨੂੰ ਇਸ ਗੱਲ ਨੂੰ, ਜਾਂ ਤੁਹਾਡੇ ਨਾਲ ਕੋਈ ਹਿੱਸਾ ਪੱਤੀ ਹੈ ਕੀ ਹੈ, ਕਿਉਂਕਿ ਉਹਨਾਂ ਬਾਰੇ ਬੋਲ ਹੀ ਨਹੀਂ ਰਹੇ। ਘੱਟੋ ਘੱਟ ਇੱਕ ਵਾਰ ਬੋਲੋ ਤਾਂ ਸਹੀ। ਪ੍ਰੈਸ ਕਾਨਫਰੰਸ ਤੁਸੀਂ ਕਰਨ ਲੱਗ ਜਾਂਦੇ ਹੋ ਜੀ, ਦੋ ਕਰੋੜ ਰੁਪਈਆ ਜੀ ਚੰਨੀ ਨੂੰ ਕ੍ਰਿਕਟ ਵਾਲਿਆਂ ਤੋਂ ਲੈ ਲਿਆ ਜੀ, ਮੈਂ ਜੀ ਵਿਜੇ ਸਿੰਗਲੇ ਨੂੰ ਕੱਢਤਾ ਜੀ, ਅੰਦਰ ਕਰਤਾ ਜੀ। ਇਹਨਾਂ ਤੇ ਵੀ ਬੋਲਣਾ ਚਾਹੀਦਾ। ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਕਰਪਸ਼ਨ ਦੇ ਵਿੱਚ ਮਿਲੀ ਭੁਗਤ ਦਿਖਾਈ ਦੇ ਰਹੀ ਹੈ। ਅਗਰ ਮਿਲੀ ਭੁਗਤ ਨਾ ਹੁੰਦੀ ਤਾਂ ਕੋਈ ਨਾ ਕੋਈ ਨੁਮਾਇੰਦਾ ਇਹਨਾਂ ਦਾ ਜ਼ਰੂਰ ਬੋਲਦਾ, ਕਿਉਂਕਿ ਚਾਰ ਮੰਤਰੀ ਸਾਡੇ ਜ਼ਿਲ੍ਹੇ ਦੇ ਵਿੱਚ ਨੇ, ਇੱਕ ਮੁੱਖ ਮੰਤਰੀ ਨੇ, ਤਿੰਨ ਮੰਤਰੀ ਨੇ ਤੇ ਪ੍ਰਧਾਨ ਪੰਜਾਬ ਦਾ ਸਾਡੇ ਜ਼ਿਲ੍ਹੇ ਦਾ, ਪਰ ਕਿਸੇ ਦੇ ਮੂੰਹ ਦੇ ਵਿੱਚੋਂ ਇੱਕ ਆਵਾਜ਼ ਨਹੀਂ ਨਿਕਲੀ ਵੀ ਹਾਂ ਕਰਪਸ਼ਨ ਹੋਈ ਹੈ ਜਾਂ ਅਸੀਂ ਕੋਈ ਇਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਜਿੰਦਲ ਸਾਹਿਬ ਅੱਜ ਮੰਗ ਪੱਤਰ ਦੇਣ ਆਏ ਸੀ, ਕੀ ਗੱਲ ਹੈ?
ਦੇਖੋ, ਅੱਜ ਜੋ ਅਸੀਂ ਏਡੀਸੀ ਮੈਡਮ ਨੂੰ ਯਾਨੀ ਕਿ ਅ, ਮੰਗ ਪੱਤਰ ਦਿੱਤਾ ਹੈ, ਉਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਦੋ ਹਜ਼ਾਰ ਤੇਈ ਦੇ ਵਿੱਚ ਵਿਸ਼ਵਕਰਮਾ ਯੋਜਨਾ ਸ਼ੁਰੂ ਕੀਤੀ ਸੀ, ਜਿਸ ਦੇ ਵਿੱਚ ਤਕਰੀਬਨ ਅਠਾਰਾਂ ਵੀਹ ਸ਼੍ਰੇਣੀਆਂ ਆਉਂਦੀਆਂ, ਕਾਰਪੈਂਟਰ ਵੀ ਹੈ, ਲੋਹਾਰ ਵੀ ਹੈ ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਵੀਹ ਸ਼੍ਰੇਣੀਆਂ। ਤੇ ਉਹਨਾਂ ਨੇ ਜਿਹੜੀ ਵਿਸ਼ਵਕਰਮਾ ਯੋਜਨਾ ਦੇ ਅਧੀਨ ਜੋ ਲਾਭਪਾਤਰੀ ਸੀ, ਸੱਤ ਹਜ਼ਾਰ ਦੇ ਲਗਭਗ ਲਾਭਪਾਤਰੀ ਸੀ, ਉਹਨਾਂ ਨੇ ਅਪਲਾਈ ਕੀਤਾ ਸੀਗਾ। ਤਕਰੀਬਨ ਦੋ ਸਾਲਾਂ ਤੋਂ ਉਹ ਜਿਹੜਾ ਅਪਲਾਈ ਕੀਤਾ ਸੀ ਉਸੇ ਤਰ੍ਹਾਂ ਪੈਂਡਿੰਗ ਆ ਰਿਹਾ, ਜਿਹੜਾ ਅਸੀਂ ਸਾਰਾ ਰਿਕਾਰਡ ਕਢਵਾਇਆ। ਤੁਸੀਂ ਇਹ ਲਗਾਓ ਵੀ ਪੂਰੇ ਪੰਜਾਬ ਦੇ ਵਿੱਚ ਤਕਰੀਬਨ ਲੱਖਾਂ ਦੀ ਗਿਣਤੀ ਵਿੱਚ ਚਲਾ ਜਾਊਗਾ। ਇਹ ਸਰਕਾਰ ਜਿਹੜੀ ਹੈਗੀ ਵੀ ਕੇਂਦਰ ਦੀਆਂ ਜਿ- ਜੋ ਵੀ ਯੋਜਨਾਵਾਂ ਉਹਦਾ ਯਾਨੀ ਕਿ ਲੋਕਾਂ ਤੱਕ ਲਾਭ ਨਹੀਂ ਦੇਣਾ ਚਾਹੁੰਦੀ, ਇਹ ਸਿਰਫ ਆਪਦਾ ਹੀ ਸਿਸਟਮ ਚਲਾਉਣਾ ਚਾਹੁੰਦੀ ਹੈ। ਫਿਰ ਇਹ ਜੋ ਵੀ ਕੋਈ ਕਮੀ ਪੇਸ਼ੀ ਹੁੰਦੀ ਹੈ ਉਹ ਸੈਂਟਰ ਤੇ ਥੋਪਦੀ ਹੈ ਵੀ ਸੈਂਟਰ ਸਰਕਾਰ ਯਾਨੀ ਕਿ ਲੋਕਾਂ ਨੂੰ ਲਾਭ ਨਹੀਂ ਦੇ ਰਹੀ। ਉਸ ਵਜੋਂ ਅੱਜ ਪੂਰਾ ਸਾਡਾ ਇੱਕ ਡੈਲੀਗੇਸ਼ਨ ਭਾਰਤੀ ਜਨਤਾ ਪਾਰਟੀ ਦਾ ਤੇ ਉਰੇ ਜੀਏ ਮੈਡਮ ਨੂੰ ਮਿਲਿਆ ਤੇ ਉਹਨਾਂ ਨੂੰ ਮੈਮੋਰੈਂਡਮ ਦਿੱਤਾ, ਉਹਨਾਂ ਨੂੰ ਦੱਸਿਆ, ਸਮਝਾਇਆ, ਤਾਂ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਮੈਂ ਇਸ ਤੇ ਕਾਰਵਾਈ ਕਰਾਂਗੇ। ਅਸੀਂ ਅ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਨੂੰ ਤੁਸੀਂ ਮਜਬੂਰ ਨਾ ਕਰੋ, ਵੀ ਜੋ ਲੋਕਾਂ ਨੇ ਲਾਭਪਾਤਰੀ ਆ ਉਹਨਾਂ ਨੂੰ ਲਾਭ ਦਿਓ, ਤੇ ਜੇ ਕੋਈ ਨਾ ਕੀਤਾ ਗਿਆ ਤਾਂ ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਲੈਵਲ ਤੇ ਤੇ ਜਿੰਨੇ ਵੀ ਲਾਭਪਾਤਰੀ ਜਿਨ੍ਹਾਂ ਅਪਲਾਈ ਕੀਤਾ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਪੰਜਾਬ ਦੇ ਵਿੱਚ ਇੱਕ ਮੁਹਿੰਮ ਵਿੱਢਾਂਗੇ।